ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ 'ਚ ਵੀ ਆਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਣ ਤੇ ਹੀ ਤੁਸੀਂ ਐਫ ਆਈ ਆਰ ਕੀਤੀ ਆ, ਤੁਸੀਂ ਸੱਤ ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ, ਤੁਸੀਂ ਐਫ ਆਈ ਆਰ ਕਿਉਂ ਨਹੀਂ ਕੀਤੀ? ਉਹ ਬੁਲੇਟਸ ਦਾ ਇਸਤੇਮਾਲ ਜਿਹੜਾ ਸੀ, ਰਬਰ ਬੁਲੇਟਸ ਕਲੇਮ ਕਰ ਰਹੇ ਸੀ, ਉਹਨੂੰ ਅਸੀਂ ਕੰਟੈਸਟ ਕੀਤਾ ਕਿ ਰਬਰ ਬੁਲੇਟਸ ਨਹੀਂ ਸੀ, ਇਹ ਪੈਲੇਟਸ ਯੂਜ਼ ਹੋਏ ਆ ਜਿਹੜੀ ਉਹਦੀ ਬਾਡੀ ਚੋਂ ਨਿਕਲੇ ਆ, ਉਹ ਮੈਟੈਲਿਕ ਬਾਲ ਨਿਕਲੇ ਆ Shubhkaran ਦੀ ਬਾਡੀ ਚੋਂ, ਜਿਹੜੇ ਪ੍ਰੀਜ਼ਰਵ ਕੀਤੇ ਗਏ ਆ।
ਤਾਂ ਸ਼ੁਭ ਦੀ ਹੋਈ ਮੌਤ ਦੇ ਮਾਮਲੇ ਦੇ ਵਿੱਚ ਅੱਜ ਵੱਡਾ ਮੋੜ ਵੇਖਣ ਨੂੰ ਮਿਲਿਆ। ਪੋਸਟਮਾਰਟਮ ਦੀ ਰਿਪੋਰਟ ਆ ਚੁੱਕੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜਿਹੜਾ ਦਿਮਾਗ ਹੈ ਸ਼ੁਭ ਦਾ, ਉਸ ਦੇ ਵਿੱਚ ਛਰਰੇ ਬਰਾਮਦ ਕੀਤੇ ਗਏ ਨੇ, ਜੋ ਕਿ ਆਪ ਚੀਕ ਚੀਕ ਕੇ ਗਵਾਹੀ ਭਰ ਰਹੇ ਨੇ ਕਿ ਸ਼ੁਭ ਦੀ ਮੌਤ ਕਿਸ ਤਰੀਕੇ ਦੇ ਨਾਲ ਹੋਈ। ਜੀ ਹਾਂ, ਸ਼ੁਭ ਦੀ ਹੋਈ ਮੌਤ ਦਾ ਮਾਮਲਾ ਇੰਨਾ ਗਰਮਾਇਆ ਸੀ ਕਿ ਉਸ ਨੂੰ ਅੱਠ ਦਿਨ ਤੱਕ ਉਹਦੀ ਡੈੱਡ ਬੋਡੀ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਤੱਕ ਤੋਂ ਮਨਾ ਕਰਤਾ ਸੀ, ਕਿਉਂਕਿ ਜਾਂਚ ਪੜਤਾਲ ਕੀਤੀ ਜਾਣੀ ਸੀ। ਤਾਂ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਸੀ ਉਸ ਦੀ ਡੈੱਡ ਬੋਡੀ ਨੂੰ, ਜਿਸ ਤੋਂ ਬਾਅਦ ਸੰਸਕਾਰ ਕੀਤਾ ਗਿਆ। ਤਾਂ ਪੋਸਟਮਾਰਟਮ ਦੀ ਰਿਪੋਰਟ ਆ ਚੁੱਕੀ ਹੈ, ਜਿਸ 'ਚ ਇਹ ਖੁਲਾਸੇ ਹੋਏ ਨੇ ਕਿ ਛਰਰੇ ਬਰਾਮਦ ਹੋਏ ਨੇ ਉਸਦੇ ਦਿਮਾਗ ਦੇ ਵਿੱਚੋਂ। ਤਾਂ ਇਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਵੀ ਕਾਫੀ ਜ਼ਿਆਦਾ ਸੀਰੀਅਸ ਨਜ਼ਰ ਆ ਰਹੀ ਹੈ। ਤਿੰਨ ਮੈਂਬਰੀ ਕਮੇਟੀ ਦਾ ਗਠਨ ਹੋ ਚੁੱਕਿਆ ਹੈ, ਜਿਸ ਦੇ ਵਿੱਚ ਇੱਕ ਰਿਟਾਇਰਡ ਸੈਸ਼ਨ ਜੱਜ ਹੋਵੇਗਾ, ਦੋ ਸੀਨੀਅਰ ਲੈਵਲ ਦੇ ਪੁਲਿਸ ਅਧਿਕਾਰੀ ਹੋਣਗੇ, ਇੱਕ ਪੰਜਾਬ ਦਾ ਤੇ ਇੱਕ ਹਰਿਆਣੇ ਦਾ। ਤਿੰਨ ਮੈਂਬਰੀ ਕਮੇਟੀ ਦਾ ਗਠਨ ਹੋਇਆ। ਇਸ ਦੀ ਸਹੀ ਤਰੀਕੇ ਦੇ ਨਾਲ ਨਿਆਇਕ ਜਾਂਚ ਹੈ ਜਿਹੜੀ ਉਹ ਕੀਤੀ ਜਾਵੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ। ਬਾਕੀ ਗੱਲਬਾਤ ਕਰਦੇ ਹਾਂ ਅਸੀਂ, ਦੇਖਦੇ ਹਾਂ ਕਿ ਜਿਹੜੇ ਗੁਰਮੀਤ ਸਿੰਘ ਸੰਧਾਵਾਲੀਆ ਨੇ ਇਸ ਕੇਸ ਤੇ ਕੰਮ ਕਰ ਰਹੇ ਨੇ, ਉਹਨਾਂ ਦਾ ਇਸ ਸਾਰੇ ਦੇ ਸਾਰੇ ਕੇਸ ਨੂੰ ਲੈ ਕੇ ਕੀ ਕਹਿਣਾ ਹੈ, ਹੋਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਸਖਤ ਐਕਸ਼ਨ ਲਿੱਤਾ ਗਿਆ।
ਹਾਂਜੀ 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 ਮੈਂ I was representing in a P I L number thirty-six. P I L number ਛੱਤੀ ਚ ਮੈਂ ਲੀਡਰ ਆਫ the opposition Pratap Singh Bajwa ਵੱਲੋਂ ਰਿਟ ਫਾਈਲ ਕੀਤੀ ਸੀ, ਜਿਹੜੀ ਕਿ ਰਿਟ ਸਤਾਈ ਨੂੰ ਫਾਈਲ ਹੋਈ ਸੀ ਔਰ ਸਤਾਈ ਦੀ ਫਾਈਲ ਤੋਂ ਜਦੋਂ ਐਡਵਾਂਸ ਨੋਟਿਸ ਗਿਆ ਤਾਂ ਉਨੱਤੀ ਨੂੰ ਉਹਦੀ ਹੀਅਰਿੰਗ ਸੀ, ਤਾਂ ਅਠਾਈ ਫੈਬਰੂਅਰੀ ਰਾਤ ਨੂੰ ਦਸ ਵੱਜ ਕੇ ਪੰਤਾਲੀ ਮਿੰਟ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ, ਜਦੋਂ ਕਿ ਸਟੇਟ ਨੂੰ ਪਤਾ ਸੀ ਕਿ ਸਵੇਰੇ ਉਨੱਤੀ ਫੈਬਰੂਅਰੀ ਨੂੰ ਇਹ ਕੇਸ ਹੀਅਰਿੰਗ ਤੇ ਆ ਰਿਹਾ ਹੈ। ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ 'ਚ ਵੀ ਆਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਣ ਤੇ ਹੀ ਤੁਸੀਂ ਐਫ ਆਈ ਆਰ ਕੀਤੀ ਆ, ਤੁਸੀਂ ਸੱਤ ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ, ਤੁਸੀਂ ਐਫ ਆਈ ਆਰ ਕਿਉਂ ਨਹੀਂ ਕੀਤੀ? ਸੋ ਇਹ ਗੱਲ ਕੰਸੀਡਰ ਕਰਕੇ delay in F I R, delay in postmortem, ਇਹਨਾਂ ਗੱਲਾਂ ਨੂੰ ਕੰਸੀਡਰ ਕਰਦੇ ਹੋਏ ਤੇ ਜੁਰਿਸਡਿਕਸ਼ਨ ਦੇ ਇਸ਼ੂ ਨੂੰ ਜਿਹੜਾ ਕਿ ਕੰਟੈਸਟ ਕੀਤਾ, ਪੰਜਾਬ ਖੁਦ ਹੀ ਕਹਿ ਰਿਹਾ ਕਿ ਜੁਰਿਸਡਿਕਸ਼ਨ ਪੰਜਾਬ ਦੀ ਨਹੀਂ ਬਣਦੀ, ਇਸ ਗੱਲ ਤੇ ਵੀ ਸ਼ੱਕ ਜਤਾਉਂਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਹ ਆਰਡਰ ਕੀਤਾ ਕਿ ਇਹ ਇਸ਼ੂ ਜਿਹੜਾ ਜੁਰਿਸਡਿਕਸ਼ਨ ਦਾ ਤੇ whether the force used by the Haryana Police commensurates with the uh, uh, demonstration by the farmers. ਇਹ ਦੋਨੋਂ ਇਸ਼ੂ ਤੇ ਜੁਰਿਸਡਿਕਸ਼ਨ ਦਾ ਇਸ਼ੂ ਡਿਟਰਮਿਨ ਕਰਨ ਵਾਸਤੇ ਕਮੇਟੀ ਬਣਾਈ ਗਈ ਆ, which will be headed by a retired High Court judge and will consist of two member, from one from Haryana, one from uh, state of Punjab, of police officers of the rank of A D G P. So this three member committee will decide and submit report within one month to the High Court with regard to the jurisdiction and with regard to the incident and also with regard to the s- force used, whether does it commensurate with the uh, uh, with the uh, farmers who were agi- who, who were proceeding in a peaceful manner.
Sir, ਕਿਸਾਨਾਂ ਨੂੰ ਵੀ ਕਿਹਾ ਹੈ ਕਿ ਉਹ ਆ ਸਕਦੇ ਨੇ।
ਕਿਸਾਨਾਂ ਨੂੰ ਵੀ ਕਿਹਾ ਕਿ ਵੀ ਉਹ ਵੀ ਜੁਆਇਨ ਕਰ ਸਕਦੇ ਆ, ਆਪਾਂ ਉਹ ਕਮੇਟੀ 'ਚ ਆਪਣਾ ਪੱਖ ਦੱਸ ਸਕਦੇ। ਉਹ ਬੁਲੇਟਸ ਦਾ ਇਸਤੇਮਾਲ ਜਿਹੜਾ ਸੀ, ਰਬਰ ਬੁਲੇਟਸ ਕਲੇਮ ਕਰ ਰਹੇ ਸੀ, ਉਹਨੂੰ ਅਸੀਂ ਕੰਟੈਸਟ ਕੀਤਾ ਕਿ ਰਬਰ ਬੁਲੇਟਸ ਨਹੀਂ ਸੀ, ਇਹ ਪੈਲੇਟਸ ਯੂਜ਼ ਹੋਏ ਆ। ਜਿਹੜੀ ਉਹਦੀ ਬਾਡੀ ਚੋਂ ਨਿਕਲੇ ਆ, ਉਹ ਮੈਟੈਲਿਕ ਬਾਲ ਨਿਕਲੇ ਆ Shubhkaran ਦੀ ਬਾਡੀ ਚੋਂ, ਜਿਹੜੇ ਪ੍ਰੀਜ਼ਰਵ ਕੀਤੇ ਗਏ ਆ। They were metallic balls, not plastic uh, plastic uh, this plastic um, uh, uh, use of plastic.
ਪਹਿਲੇ
Um, uh, it was not a use of plastic bullets. You <laughs> plastic and bullet and a metallic bullet are two different elements, so therefore they can't claim these were of only for pl- plastic. But what is ਜੋ ਉਹਦੀ ਬਾਡੀ ਚੋਂ, ਜੋ ਉਹਦੇ ਆਕਸੀਪੀਟਲ ਬੈਕ ਚੋਂ, ਹੈਡ ਸਕਲ ਚੋਂ ਮਿਲੇ ਆ, ਉਹ ਮੈਟੈਲਿਕ ਬਾਲਸ ਆ, ਨਾ ਕਿ ਪਲਾਸਟਿਕ ਦੇ ਕਨਸਟੀਚੁਐਂਟਸ ਆ ਉਹਦੇ ਚ।
ਦਿਓਲ ਸਾਹਿਬ, ਕੋਰਟ ਨੇ ਜਦੋਂ ਫੋਟੋਆਂ ਦਿਖਾਈਆਂ, ਦੇਖੀਆਂ, ਸਾਫ਼ ਟਿੱਪਣੀਆਂ ਵੀ ਕੀਤੀਆਂ, ਤੁਹਾਨੂੰ ਤੁਸੀਂ ਵੀ ਦੇਖੀ ਸੀ ਕਿ ਇੱਕ ਬੱਚਿਆਂ ਨੂੰ ਅੱਗੇ ਕੀਤਾ ਹੋਇਆ ਔਰ
ਹਾਂਜੀ,
ਬੱਚੇ ਤੇ ਲੇਡੀਜ਼ ਨੂੰ ਅੱਗੇ ਕਰਕੇ ਜਿਹੜਾ ਚੱਲ ਰਿਹਾ।
ਲੇਡੀਜ਼ ਵਰਡ ਯੂਜ਼।
ਬੱਚਿਆਂ ਨੂੰ ਅੱਗੇ ਨਹੀਂ ਕੀਤਾ ਹੋਇਆ ਸੀ, ਉਹ ਇੱਕ ਸਿੰਬੋਲਿਕ ਡੈਮੋਨਸਟ੍ਰੇਸ਼ਨ ਦਾ ਤਰੀਕਾ ਸੀ। ਉਹ ਫੋਟੋਗ੍ਰਾਫ ਤੇ ਉਹਨਾਂ ਨੇ ਟਿੱਪਣੀ ਕੀਤੀ ਹੈ।